ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਅੱਜ ਪੰਜਾਬ ਸਰਕਾਰ ਵੱਲੋਂ ਆਰੰਭ ਕੀਤੀ ਜਾਣ ਵਾਲੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸੰਬੰਧੀ ਕਾਮਨ ਸਰਵਿਸ ਸੈਂਟਰ ਦੇ ਸੰਚਾਲਕਾਂ ਨੂੰ ਟ੍ਰੇਨਿੰਗ ਦਿੱਤੀ ਗਈ। ਇਸ ਟ੍ਰੇਨਿੰਗ ਕੈਂਪ ਵਿੱਚ ਸਿਹਤ ਵਿਭਾਗ ਅਤੇ ਮਾਲ ਵਿਭਾਗ ਦੇ ਅਧਿਕਾਰੀਆਂ ਨੇ ਵੀ ਹਿੱਸਾ ਲਿਆ। ਪ੍ਰਸ਼ਾਸਨਿਕ ਅਧਿਕਾਰੀਆਂ ਨੇ ਦੱਸਿਆ ਕਿ ਮੁੱਖ ਮੰਤਰੀ ਬੀਮਾ ਯੋਜਨਾ ਦਾ ਕਾਰਡ ਬਣਾਉਣ ਲਈ ਕਿਸੇ ਕਿਸਮ ਦੀ ਕੋਈ ਫੀਸ ਨਹੀਂ ਲਈ ਜਾਵੇਗੀ, ਜਿਸ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਇਸ ਯੋਜਨਾ ਦਾ ਲਾਭ ਪਹੁੰਚਾਇਆ ਜਾ ਸਕੇ। ਵਧੇਰੇ ਜਾਣਕਾਰੀ ਲਈ ਆਓ ਦੇਖਦੇ ਹਾਂ Truthway News ਦੀ ਖਾਸ ਰਿਪੋਰਟ।
ਜਦੋਂ ਮਾਨਯੋਗ ਸੀਐਮ ਸਾਹਿਬ, ਪੰਜਾਬ ਸਰਕਾਰ ਨੇ ਇਹ ਸਕੀਮ ਲਾਂਚ ਕੀਤੀ ਸੀ ਤਾਂ ਇਹਦੇ ਲਈ ਕੋਈ ਸ਼ਰਤ ਰੱਖੀ ਨਹੀਂ ਸੀ ਗਈ। ਅਕਸਰ ਸ਼ਰਤ ਹੁੰਦੀ ਹੈ ਕਿ ਜ਼ਮੀਨ ਇੰਨੀ ਹੋਣੀ ਚਾਹੀਦੀ ਹੈ ਜਾਂ ਸਰਵਿਸ ਨਹੀਂ ਹੋਣੀ ਚਾਹੀਦੀ, ਗਵਰਨਮੈਂਟ ਸਰਵਿਸ ਨਹੀਂ ਹੋਣੀ ਚਾਹੀਦੀ, ਉਮਰ ਇੱਥੋਂ ਤੋਂ ਇੱਥੋਂ ਹੋਣੀ ਚਾਹੀਦੀ ਹੈ, ਇਨਕਮ ਕ੍ਰਾਈਟੇਰੀਆ ਹੁੰਦਾ ਹੈ। ਲੇਕਿਨ ਤੁਸੀਂ ਦੇਖੋ, ਇਹ ਪੰਜਾਬ ਸਰਕਾਰ ਦੀ ਪਹਿਲ ਕਦਮੀ ਹੈ ਪੂਰੇ ਵਿਸ਼ਵ ਪੱਧਰ ਦੇ ਵਿੱਚ ਕਿ ਇਹ ਇੱਕ ਇਹੋ ਜਿਹੀ ਸਿਹਤ ਬੀਮਾ ਯੋਜਨਾ ਹੈ ਜਿੱਥੇ ਕੁਝ ਕੰਡੀਸ਼ਨ ਹੈ ਹੀ ਨਹੀਂ ਹੈ।
ਜੀ, ਅੱਜ ਅਸੀਂ ਕਾਮਨ ਸਰਵਿਸ ਸੈਂਟਰ ਦੇ ਜਿਹੜੇ ਸਾਡੇ village level entrepreneur B L E centre ਬਣੇ ਆ ਪਿੰਡਾਂ 'ਚ, ਅਸੀਂ ਉਹਨਾਂ ਨੂੰ ਅੱਜ ਟ੍ਰੇਨਿੰਗ ਦਿੱਤੀ ਹੈ। ਟ੍ਰੇਨਿੰਗ ਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਸਰਕਾਰ ਦੀ ਕਿਹੜੀ ਕਿਹੜੀ ਸਕੀਮ ਇਸ ਵਿੱਚ ਲਾਂਚ ਹੋਈ ਹੈ, ਜਿਵੇਂ ਕਿ ਆਯੁਸ਼ਮਾਨ ਕਾਰਡ ਹੈ, ਸਿਹਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹਦਾ ਨਾਮ ਦਿੱਤਾ ਗਿਆ, ਔਰ ਉਹਨੂੰ ਕਿੱਦਾਂ ਬਣਾਉਣਾ ਹੈ, ਉਹਦੇ 'ਚ ਕੀ ਫਾਰਮੈਲਿਟੀਜ਼ ਹੈ, ਕੀ ਕੀ ਡਾਕੂਮੈਂਟ ਲੱਗਣੇ ਹੈ, ਜਿਵੇਂ ਕਿ ਆਧਾਰ, ਵੋਟਰ ਕਾਰਡ, ਆਧਾਰ ਨਾਲ ਲਿੰਕਡ ਮੋਬਾਈਲ ਨੰਬਰ ਜ਼ਰੂਰੀ ਹੈ ਔਰ ਫੈਮਿਲੀ ਦੇ ਸਾਰਿਆਂ ਦੇ ਆਧਾਰ ਕਾਰਡ ਚਾਹੀਦੇ ਆ, ਵੋਟਰ ਕਾਰਡ ਚਾਹੀਦੇ। ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਨੇ, ਉਹਨਾਂ ਦਾ ਆਧਾਰ ਕਾਰਡ ਤੇ ਬਰਥ ਸਰਟੀਫਿਕੇਟ ਚਾਹੀਦਾ। ਉਹਦੇ ਬਾਰੇ ਪ੍ਰੋਪਰ ਟ੍ਰੇਨਿੰਗ ਦਿੱਤੀ ਗਈ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਇਹਦੀ ਲਾਂਚਿੰਗ ਹੁੰਦੀ ਹੈ ਪ੍ਰੋਪਰ ਤਰੀਕੇ 'ਚ, ਅਸੀਂ ਇਹਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰ ਸਕੀਏ।
ਸਰਕਾਰ ਵੱਲੋਂ ਕੋਈ ਫੀਸ ਨਿਰਧਾਰਤ ਕੀਤੀ ਗਈ ਜੀ ਕਾਰਡ ਬਣਾਉਣ ਵਾਸਤੇ?
ਜੀ ਨਹੀਂ, ਸਰਕਾਰ ਵੱਲੋਂ ਹਜੇ ਤੱਕ ਕੋਈ ਫੀਸ ਨਿਰਧਾਰਤ ਨਹੀਂ ਕੀਤੀ ਗਈ, ਨਾ ਹੀ ਫੀਸ ਲੈਣੀ ਹੈ। ਅਸੀਂ ਗਰਾਊਂਡ ਤੇ ਬਿਲਕੁਲ ਫ੍ਰੀ ਕਾਰਡ ਬਣਾਵਾਂਗੇ। ਇਹਦੇ ਦੋ ਪ੍ਰੋਸੈਸ ਹੈ, ਪਹਿਲਾਂ K Y C ਹੈ, ਉਸ ਤੋਂ ਬਾਅਦ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਉਸ ਕਾਰਡ ਦੀ ਡਿਲੀਵਰੀ ਹੈ। ਉਹ ਡਿਲੀਵਰੀ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਹੋਏਗੀ। ਉਹ ਵੀ ਤੁਹਾਨੂੰ C S C centre ਤੇ ਹੀ ਜਾਣਾ ਪਏਗਾ। ਉੱਥੇ ਤੁਹਾਡੀ O T P ਲੈ ਕੇ ਵੈਰੀਫਿਕੇਸ਼ਨ ਹੋ ਕੇ ਕਾਰਡ ਤੁਹਾਨੂੰ ਡਿਲੀਵਰ ਹੋਏਗਾ। ਡਿਲੀਵਰ ਹੋਣ ਤੋਂ ਨਾਲ ਦੀ ਨਾਲ ਹੀ ਇਹ ਕਾਰਡ ਐਕਟਿਵ ਹੋ ਜਾਏਗਾ।
ਸਰ, ਕਿਸ ਕਿਸ ਵਰਗ ਦਾ ਬਣੂਗਾ ਕਾਰਡ ਇਹ?
ਇਹ ਹਰ ਬੰਦੇ ਦਾ, ਹਰ ਇਨਸਾਨ ਦਾ ਜੋ ਪੰਜਾਬ ਦਾ ਵਸਨੀਕ ਹੈ, ਜਿਸ ਦਾ ਪੰਜਾਬ ਦਾ ਵੋਟਰ ਕਾਰਡ ਅਤੇ ਆਧਾਰ ਕਾਰਡ ਹੈ, ਉਹ ਸਭ ਦਾ ਹੀ ਬਣਨਾ ਜੀ।
ਅਪੀਲ ਕੀ ਕਰੋਗੇ ਲੋਕਾਂ ਨੂੰ?
ਮੈਂ ਅਪੀਲ ਕਰਾਂਗਾ ਕਿ ਜੀ ਇਹ ਬਹੁਤ ਵਧੀਆ ਸਕੀਮ ਹੈ, ਕਿਰਪਾ ਕਰਕੇ ਸਾਰੇ ਆਪਣੇ ਪਰਿਵਾਰਾਂ ਸਮੇਤ ਇਸ ਦੇ ਵਿੱਚ ਰਜਿਸਟ੍ਰੇਸ਼ਨ ਕਰਵਾਓ ਤੇ ਵੱਧ ਤੋਂ ਵੱਧ ਕਾਰਡ ਬਣਵਾ ਕੇ ਆਪਣੇ ਕੋਲ ਰੱਖੋ, ਕਿਉਂਕਿ ਬਿਮਾਰੀ ਦਾ ਕੋਈ ਪਤਾ ਨਹੀਂ ਹੈ। ਤੁਹਾਡੇ ਕੋਲ ਕਾਰਡ ਹੋਏਗਾ, ਇੱਕ ਦਸ ਲੱਖ ਦੀ ਸਕੀਮ ਹੈ, ਬਹੁਤ ਵਧੀਆ ਬੈਨੀਫਿਟ ਹੈ।
ਸਰ, ਇੱਕ ਇਹ ਹਰ ਪਰਿਵਾਰ ਦਾ ਬਣ ਰਿਹਾ ਕਿ ਦਸ ਲੱਖ ਦੇ ਵਿੱਚ ਇੱਕ ਬੰਦਾ ਇਹ ਚੋਂ?
ਇਹਦੇ 'ਚ ਇੱਕ ਫੈਮਿਲੀ ਦਾ ਦਸ ਲੱਖ ਹੈ, ਉਹਦੇ ਫੈਮਿਲੀ ਵਿੱਚ ਤਿੰਨ ਮੈਂਬਰ ਹੈ ਜਾਂ ਚਾਰ ਮੈਂਬਰ, ਉਹ ਸਾਰੇ ਦਸ ਲੱਖ ਦੇ ਵਿੱਚ ਕਵਰ ਹੋਣਗੇ।
ਸਰ, ਕਿਹੜੇ ਕਿਹੜੇ ਅਦਾਰੇ ਜਿਹੜੇ ਹੈ ਇਹਨੂੰ ਰਜਿਸਟਰਡ ਕਰਨਗੇ?
ਇਹ 'ਚ ਇਕੱਲੇ ਕਾਮਨ ਸਰਵਿਸ ਸੈਂਟਰ ਹੈ, ਜਿਨ੍ਹਾਂ ਕੋਲੇ ਕਾਮਨ ਸਰਵਿਸ ਸੈਂਟਰ ਬਣੇ ਹੋਏ ਨੇ, ਚਾਹੇ ਉਹ ਸੁਸਾਇਟੀਜ਼ ਹੈ ਉਹਨਾਂ ਕੋਲੇ ਕਾਮਨ ਸਰਵਿਸ ਸੈਂਟਰ, ਸਾਡੇ ਸੀ ਐਸ ਸੀ ਸੈਂਟਰਸ ਨੇ ਆਪਣੇ ਬਣੇ ਹੋਏ ਉਹ ਹੈ, ਔਰ ਇਸ ਤੋਂ ਇਲਾਵਾ ਸੈਲਫ ਹੈਲਪ ਗਰੁੱਪ ਦੇ ਜਿਹੜੇ ਲੜਕੀਆਂ ਉਹਨਾਂ ਕੋਲੇ ਕਾਮਨ ਸਰਵਿਸ ਸੈਂਟਰ ਬਣੇ ਆ। ਮੇਰੇ ਨਾਲ ਡੀਪੀਐਮ ਸਾਹਿਬ ਨਾਲ ਨੇ ਸੁਖਵਿੰਦਰ ਜੀ, ਉਹਨਾਂ ਨੇ ਵੀ ਆਪਣੀ ਲੜਕੀਆਂ ਨੂੰ ਅੱਜ ਜਿਹੜੇ ਉਹਨਾਂ ਦੇ ਬੀਸੀ ਸਖੀ ਲੜਕੀਆਂ ਨੂੰ ਟ੍ਰੇਨਿੰਗ ਦਿੱਤੀ।
ਮੈਮ, ਅੱਜ ਤੁਸੀਂ ਪਹੁੰਚੇ ਹੋ, ਟ੍ਰੇਨਿੰਗ ਦਿੱਤੀ ਗਈ ਹੈ ਵੀ ਨੂੰ, ਕੀ ਕਹਿਣਾ ਚਾਹੋਗੇ?
ਅ, ਅੱਜ ਦੀ ਜਿਹੜੀ ਅਸੀਂ ਟ੍ਰੇਨਿੰਗ ਸੈਸ਼ਨ ਰੱਖਿਆ ਸੀ ਜੀ, ਇਹ ਵੀਐਲਈਜ਼ ਦਾ ਰੱਖਿਆ। ਵੀਐਲਈਜ਼ ਜਿਹੜੇ ਨੇ ਸਾਡੇ ਸੀਐਸਸੀ ਸੈਂਟਰਸ ਦੇ ਉੱਤੇ ਕੰਮ ਕਰਦੇ ਨੇ ਔਰ ਅਸੀਂ ਅ, ਜਿਹੜਾ ਹੈਗਾ ਬਹੁਤ ਜਲਦੀ ਅ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜੀ ਹੈਗੀ ਹੈ, ਅ, ਜਿਹਦੇ 'ਚ ਦਸ ਲੱਖ ਦਾ ਇੰਸ਼ੋਰੈਂਸ ਜਿਹੜਾ ਹੈਗਾ, ਉਹ ਬਿਨਾਂ ਕਿਸੇ ਕੈਟੇਗਰਾਈਜੇਸ਼ਨ ਦੇ ਸਾਰਿਆਂ ਦੇ ਲਈ ਅ, ਹੈ, ਉਹ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਇਹ ਉਸ ਸ਼ੁਰੂਆਤ ਦੀ ਇੱਕ ਤਿਆਰੀ ਸੀ, ਕਿਉਂਕਿ ਇਹ ਜਿਹੜੀ ਐਨਰੋਲਮੈਂਟ ਹੈ, ਇਹ ਸਾਰੀ ਸੀਐਸਸੀ ਸੈਂਟਰਸ ਦੇ ਵਿੱਚ ਐਨਰੋਲਮੈਂਟ ਹੋਣੀ ਹੈ ਔਰ ਇਸ ਕਰਕੇ ਅੱਜ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਔਰ ਇਹ ਬਹੁਤ ਸਿੰਪਲ ਪ੍ਰੋਸੈਸ ਹੈ ਕਿ ਵੋਟਰ ਕਾਰਡ, ਆਧਾਰ ਕਾਰਡ ਤੁਸੀਂ ਲੈ ਕੇ ਆਓ, ਪਰਿਵਾਰ ਦਾ ਜਿਹੜਾ ਹੈੱਡ ਹੈ ਹਾਊਸ ਹੋਲਡ, ਉਹ ਲੈ ਕੇ ਆਵੇ ਤੇ ਸਾਰੇ ਪਰਿਵਾਰ ਦੀ ਜਿਹੜੀ ਐਨਰੋਲਮੈਂਟ ਹੈ ਉਹ ਹੋ ਜਾਂਦੀ ਹੈ। ਔਰ ਇਹ ਅ, ਮੈਂ ਸਮਝਦੀ ਹਾਂ ਕਿ ਵਿਸ਼ਵ ਭਰ ਦੇ ਵਿੱਚ ਕਿਸੇ ਅ, ਪਹਿਲਾਂ ਅ, ਇਸ ਕਿਸਮ ਦਾ ਜਿਹੜਾ ਸਕੀਮ ਹੈ, ਇਨ ਪ੍ਰੋਗਰਾਮ ਹੈ, ਉਹ ਚੱਲਿਆ ਹੈਗਾ, ਜਿਹਦੇ 'ਚ ਕੋਈ ਕੈਟੇਗਰਾਈਜੇਸ਼ਨ ਨਹੀਂ, ਕੋਈ ਕ੍ਰਾਈਟੇਰੀਆ ਨਹੀਂ ਔਰ ਸਾਰਿਆਂ ਦੇ ਲਈ ਜਿਹੜੀ ਓਪਨ ਹੈ, ਉਪਲਬਧ ਹੈ। ਸੋ ਸਾਡੀ ਕੋਸ਼ਿਸ਼ ਜਿਹੜੀ ਹੈਗੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ ਇਹ ਹੈ ਕਿ ਅਸੀਂ ਇਹਨੂੰ ਘਰ ਘਰ ਤੱਕ ਲੈ ਕੇ ਜਾਈਏ, ਕੋਈ ਬੰਦਾ ਅਜਿਹਾ ਸਾਡਾ ਰਹਿ ਨਾ ਜਾਵੇ, ਖਾਸ ਤੌਰ ਤੇ ਜਿਨ੍ਹਾਂ ਨੂੰ ਅ, ਇਸ ਦੀ ਲੋੜ ਵੀ ਹੈਗੀ ਹੈ। ਸੋ ਇਸ ਕਰਕੇ ਅੱਜ ਦਾ ਇਹ ਟ੍ਰੇਨਿੰਗ ਸੈਸ਼ਨ ਅਸੀਂ ਰੱਖਿਆ ਸੀ, ਜਿਹਦੇ ਵਿੱਚ health department, revenue department, cooperative department, ਸਾਰਿਆਂ ਨੇ ਅਸੀਂ ਪਾਰਟਿਸਿਪੇਟ ਕੀਤਾ ਹੈ ਔਰ ਸਾਰਿਆਂ ਦੀ ਸਾਡੀ ਕੋਸ਼ਿਸ਼ ਵੀ ਇਹੀ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਇਹਦੀ ਅਵੇਅਰਨੈਸ ਵੀ ਕਰੀਏ, ਸੈਂਸਿਟਾਈਜੇਸ਼ਨ ਵੀ ਕਰੀਏ।
ਮੈਮ, ਸਰਕਾਰ ਵੱਲੋਂ ਫੀਸ ਕੀ ਰੱਖੀ ਗਈ ਹੈ ਜੀ ਕਾਰਡ ਬਣਾਉਣ ਦੀ?
ਦੇਖ ਅ, ਦੇਖੋ, ਸਰਕਾਰ ਵੱਲੋਂ ਜਿਹੜੀ ਕੋਈ ਫੀਸ ਇਸ ਦੀ ਕੋਈ ਇਸ ਤਰ੍ਹਾਂ ਦੀ ਕੋਈ ਫੀ- ਫੀਸ ਨਹੀਂ ਰੱਖੀ ਗਈ। ਸਰਕਾਰ ਦਾ ਜਿਹੜਾ ਇਹ ਟੋਟਲ ਪ੍ਰੋਗਰਾਮ ਜਿਹੜਾ ਹੈਗਾ, ਫ੍ਰੀ ਆਫ ਕਾਸਟ ਪ੍ਰੋਗਰਾਮ ਹੈਗਾ ਔਰ ਇਹ ਫ੍ਰੀ ਆਫ ਕਾਸਟ ਤੁਹਾਡੀ ਇੰਸ਼ੋਰੈਂਸ ਹੋਏਗੀ ਔਰ ਜਿਹੜਾ ਤੁਹਾਡਾ ਕਾਰਡ ਹੈਗਾ, ਜਦੋਂ ਕਾਰਡ ਬਣ ਕੇ ਆ ਗਿਆ, ਉਹ ਵੀ ਅਸੀਂ ਘਰੇ ਜਾ ਕੇ ਡਿਲੀਵਰ ਕਰਵਾ
ਇਹ ਸਕੀਮ ਕਿਹੜੀ ਤਾਰੀਖ ਤੋਂ ਸ਼ੁਰੂ ਹੋ ਰਹੀ ਹੈ ਜੀ?
ਮੈਮ
ਅ, ਇਹ ਸਕੀਮ ਜਿਹੜੀ ਹੈਗੀ ਹੈ ਜੀ, ਅਸੀਂ ਅ, ਜਿਹੜਾ ਇਹਦਾ ਫਾਰਮਲ ਲਾਂਚ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਜਿਹੜਾ ਹੈਗਾ ਉਹ ਕੀਤਾ ਜਾਏਗਾ। ਅਸੀਂ ਅੱਠ ਤਰੀਕ ਤੋਂ ਇਹਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਆਪਣੇ ਸੀਐਸਸੀ ਸੈਂਟਰ ਤੇ ਸ਼ੁਰੂ ਕਰ ਦਿਆਂਗੇ।
ਮੈਮ, ਹਰ ਵਰਗ ਦਾ ਕਾਰਡ ਬਣੂਗਾ ਜੀ?
ਬਿਲਕੁਲ, ਹਰ ਵਰਗ ਦਾ ਜੀ, ਓਪਨ।